ਕੱਲ ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਪਟੰਡਾ ਤੋਂ ਰੀਸੀਵ ਹੋਈ ਸੀਗੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of सलीम ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰੀਸੀਵ ਹੋਈ ਸੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ ਸੋ ਉਸ ਬੰਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ 78 ਅੰਡਰ ਸੈਕਸ਼ਨ 152 ਬੀ ਐਨਐਸ थाना ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਅ ਦਰਜੇਸ਼ਟ ਕਰਨ ਤੋਂ ਬਾਅਦ ਜਿਹੜੀ ਇਹ ਕਿ ਬੰਦਾ ਤੇ ਬੰਦੇ ਦੀ ਅਸੀਂ ਗ੍ਰਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ ਨਾਲ ਹੀ ਜਿਹੜਾ ਉਹਦੇ ਫੋਨ ਵਾਈਫ ਹੋਣ ਸਕੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਆ ਅ ਇਹ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ ਉਸ ਸੁਰਖ ਕਰਵਾਈ ਕੀਤੀ ਜਾਵੇਗੀ ਮੋਬਾਈਲ ਦੇ ਵਿੱਚ ਕੁਝ ਮਿਲੇ ਜੀ ਜੱਗੀ ਵੀ ਦੇਖੀ ਆ ਅ ਜਿਹੜੇ ਮੋਬਾਈਲ ਸਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫਰੈਂਸਿਕ ਐਨਾਲਿਸਿਸ ਵਾਸਤੇ ਭੇਜਿਆ ਹੋਇਆ ਆ ਜਿਹੜਾ ਡਾਟ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਅਦਰ ਰੈਕਸ਼ਨ ਲਾਜੂਗੀ ਕਿੰਨੇ ਦੇ ਲਿੰਕ ਦੇ ਮੈਸੇਜ ਆਪ ਪਾਕਿਸਤਾਨ ਦੇ ਤੇ ਬੇਸਿਕਲੀ ਜਿਹੜੇ ਕੁਝ ਨੰਬਰਸ ਹੈਗੇ ਆ ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ ਕਿਉਂਕਿ ਜਿਨ੍ਹਾਂ ਨਾਲ ਇਹਨੇ ਗੱਲ ਕੀਤੀ ਸੀ ਦੋ ਤਿੰਨ ਕਾਲ ਸਗੇ ਆ ਨਾ ਸੋ ਸਾਰੇ ਨੰਬਰ ਜਿਹੜੇ ਹੈਗੇ ਨੇ ਅੰਡਰ ਵੈਰੀਫਿਕੇਸ਼ਨ ਹੈਗੇ ਨੇ ਫਿਲਹਾਲ ਜਿਹੜੀ ਹੈਗੀ ਅਸੀਂ ਮੁਕਦਮਾ ਅਦਰ ਰਜਿਸਟਰ ਕਰ ਲਿਆ ਥਾਣਾ ਕਟ ਦੇ ਵਿੱਚ ਤੇ ਇਹਦੀ ਮੁਕਦਮੇ ਦੀ ਤਫतीश ਜਿਹੜੀ ਹੈਗੀ ਸਟਾਰਟ ਕਰਤੀ ਹੈ ਪਿਛਲੇ ਦਿਨ ਕੀ ਇਸ ਤੋਂ ਬਨਾ ਹੋਇਆ ਸੀ ਉਹਦੇ ਦੀ ਕਿਸਮ ਦਾ ਕੋਈ ਉਹ ਜਿਹੜਾ ਮੋਬਾਈਲ ਹੈਗਾ ਉਹ ਸੀ ਉਹ ਫੋਰੈਂਸਿਕ ਅਨਾਲਿਸਿਸ ਵਾਸਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰੀਸੀਵ ਹੋ ਗਿਆ ਡਾਟਾ ਉਹਨੂੰ ਅਨਾਲਿਸਿਸ ਕਰਕੇ ਉਹਦੇ ਵੀ ਐਸਪਰ ਲੋਕ ਕਾਰਵਾਈ ਕੀਤੀ ਜਾਵੇਗੀ ਇਹਦੇ ਕੰਮ ਨਹੀਂ ਕਰਦਾ ਸਾਰੇ ਬੇਕੀ ਇਹ ਕੋਰਸਟ ਕੀਤਾ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਅ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁੜਕੀ ਦਾ ਰਣ ਵਾਲਾ ਉਤਰਾੰਚਲ ਦਾ ਇਹ ਕੋਰਸਟ ਕੀਤਾ ਇਹ ਸਾਨੂੰ ਹੈਂਡਓਵਰ ਕੀਤਾਗਾ ਮਿਲਟਰੀ ਪੁਲਿਸ ਵੱਲੋਂ ਮੈਂ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਕਾਫੀ ਥੇ ਹੇਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੋਂ ਸਿਮਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਤਰਾਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਦੇ ਇੱਥੇ ਇਹ ਕੰਮ ਨੂੰ ਸ਼ੁਰੂ ਕਰਾ ਦਿੱਤਾ ਸੀ ਤੋਂ ਬੇਸਿਕਲੀ ਆਪ ਚੱਲ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਦੀ ਬੰਦਾ ਜਿਹੜਾ ਹੈਗਾ ਨੂੰ ਆਪਣੇ ਕੰਮ ਵਾਸਤੇ ਰੱਖਦੇ ਆ। ਕੱਲ ਇੱਕ ਇਨਫੋਰਮੇਸ਼ਨ ਸਾਨੂੰ ਕੈਂਟ ਪਟੰਡਾ ਤੋਂ ਰੀਸੀਵ ਹੋਈ ਸੀਗੀ ਜਿਸ ਦੇ ਵਿੱਚ ਇੱਕ ਪਰਸਨ ਹੈ ਰਕੀਬ son of सलीम ਇਹ ਬੇਸਿਕਲੀ ਰੁੜਕੀ ਦਾ ਰਹਿਣ ਵਾਲਾ ਹੈ ਉਤਰਾਖੰਡ ਦਾ ਤੇ ਇਹਦੇ ਬਾਰੇ ਇਨਫੋਰਮੇਸ਼ਨ ਇਹ ਰੀਸੀਵ ਹੋਈ ਸੀ ਕਿ ਇਹ ਜਿਹੜਾ ਬੰਦਾ ਹੈਗਾ ਇਹਦੀ ਜਿਹੜੀ ਗਤੀਵਿਧੀਆਂ ਨੇ ਸ਼ੱਕੀ ਹੈਗੀਆਂ ਨੇ ਇਹਦੇ ਬਾਰੇ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੀਤੀ ਜਾਵੇ। ਸੋ ਉਸ ਵੰਦੇ ਵਿੱਚ ਜਿਹੜਾ ਹੈਗਾ ਅਸੀਂ ਮੁਕੱਦਮਾ ਨੰਬਰ 70 ਅੰਡਰ ਸੈਕਸ਼ਨ 152 ਬੀ ਐਨ ਐਸ थाना ਕੈਂਟ ਦੇ ਵਿੱਚ ਦਰਜੇਸ਼ਟ ਕਰ ਲਿਆ ਅ ਦਰਜੇਸ਼ਟ ਕਰਨ ਤੋਂ ਬਾਅਦ ਜਿਹੜੀ ਦੀ ਕਿ ਬੰਦਾ ਤੇ ਬੰਦੇ ਦੀ ਅਸੀਂ ਗ੍ਰਿਫਤਾਰੀ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਡੀ ਇੰਟਰੋਗੇਸ਼ਨ ਚੱਲ ਰਹੀ ਹੈ ਨਾਲ ਹੀ ਜਿਹੜਾ ਉਹਦੇ ਫੋਨ ਵਾਈਫ ਫੋਨਸ ਹਕੇ ਨੇ ਉਹ ਮੋਬਾਈਲ ਫੋਨ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹ ਫਰੈਂਸਿਕ ਵਾਸਤੇ ਜਿਹੜਾ ਹੈਗਾ ਫਰਦਰ ਉਹਦੀ ਐਨਾਲਿਸਿਸ ਕਰਵਾ ਰਹੇ ਹਾਂ ਆ ਸਾਰੀ ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਜੋ ਉਹਦੇ ਖਿਲਾਫ ਜੈਸੀ ਐਵੀਡੈਂਸ ਆਉਣਗੇ ਉਸੇ ਸੁਰਖ ਕਰਵਾਈ ਕੀਤੀ ਜਾਵੇਗੀ ਮੋਬਾਈਲ ਦੇ ਵਿੱਚ ਕੁਝ ਮਿਲੇ ਜੀ ਜੱਕੀ ਦੀ ਵੀ ਦੇਖੀ ਆ ਆ ਜਿਹੜੇ ਮੋਬਾਈਲs ਅਗੇ ਨੇ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਕੇ ਉਹਨੂੰ ਫੋਰੈਂਸਿਕ ਅਨਾਲਿਸਿਸ ਵਾਸਤੇ ਭੇਜਿਆ ਹੋਇਆ ਆ ਜਿਹੜਾ ਡਾਟਾ ਹੈਗਾ ਉਹ ਦਾ ਰਿਕਵਰ ਕਰਵਾ ਰਹੇ ਆ ਉਹ ਡਾਟਾ ਰਿਕਵਰ ਹੋਣ ਤੋਂ ਬਾਅਦ ਜਿਹੜੀ ਹੈਗੀ ਅਦਰ ਐਕਸ਼ਨ ਲਾਜੂਗੇ ਕਿੰਨੇ ਦੇ ਲਿੰਕ ਦੇ ਮੈਸੇਜ ਪਾਕਿਸਤਾਨ ਦੇ ਤੇ ਬੇਸਿਕਲੀ ਜਿਹੜੇ ਕੁਝ ਨੰਬਰs ਅਗੇ ਆ ਉਹ ਨੰਬਰਾਂ ਦੀ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਬਾਕੀ ਹੈ ਕਿਉਂਕਿ ਜਿਨ੍ਹਾਂ ਨਾਲ ਇਹਨੇ ਗੱਲ ਕੀਤੀ ਸੀ ਫਿਲਹਾਲ ਜਿਹੜਾ ਹੈਗੀ ਅਸੀਂ ਮੁਕਦਮਾ ਅਦਰ ਰਜਿਸਟਰ ਕਰ ਲਿਆ ਥਾਣਾ ਕੈਂਟ ਦੇ ਵਿੱਚ ਤੇ ਇਹਦੀ ਮੁਕਦਮੇ ਦੀ ਤਫतीश ਜਿਹੜੀ ਹੈਗੀ ਸਟਾਰਟ ਕਰਤੀ ਹੈ। ਕਿਸਮਤ ਨਹੀਂ ਕਿ ਇਹ ਇਸ ਤੋਂ ਬਣਾ ਗਿਆ ਸੀ ਉਹਦੇ ਦੀ ਕਿਸਮਤ ਕੋਈ ਆਏ ਉਹਦਾ ਜਿਹੜਾ ਮੋਬਾਈਲ ਹੈਗਾ ਅਸੀਂ ਉਹ ਫੋਰੈਂਸਿਕ ਅਨਲਿਸਿਸ ਉੱਤੇ ਭੇਜ ਦਿੱਤਾ ਸੀਗਾ ਉਹ ਜਦੋਂ ਸਾਡੇ ਰੀਸੀਵ ਹੋ ਗਿਆ ਡਾਟਾ ਉਹਨੂੰ ਅਨਲਿਸਿਸ ਕਰਕੇ ਉਹਦੇ ਵੀ ਐਸ ਪਰ ਲੌਕ ਕਾਰਵਾਈ ਕੀਤੀ ਜਾਵੇਗੀ। ਇਹ ਕੰਮ ਨਹੀਂ ਕਰਦਾ ਸਾਰੇ ਵਿਅਕਤੀ ਇਹ ਬੇਸਿਕਲੀ ਜਿਹੜਾ ਹੈਗਾ ਅੰਦਰ ਦਰਜੀ ਦਾ ਕੰਮ ਕਰਦਾ 2 ਸਾਲ ਤੋਂ ਜਿਹੜਾ ਹੈਗਾ ਕੈਂਟ ਦੇ ਵਿੱਚ ਦਰਜੀ ਦਾ ਕੰਮ ਕਰ ਰਿਹਾ ਸੀਗਾ ਤੇ ਬੇਸਿਕਲੀ ਰੁਰਕੀ ਦਾ ਰਣ ਵਾਲਾ ਉਹ ਤਰ੍ਹਾਂ ਚੱਲਦਾ ਇਹ ਕੋਰਸ ਕੀਤਾ ਇਹ ਸਾਨੂੰ ਹੈਂਡਓਵਰ ਕੀਤਾਗਾ ਮਿਲਟਰੀ ਪੁਲਿਸ ਵੱਲੋਂ ਮੈਂ ਦੇਖੋ ਇਹਦੇ ਵਿੱਚ ਤਾਂ ਬੇਸਿਕਲੀ ਜਿੱਦਾਂ ਉਹ ਪਹਿਲਾ ਵਾਲਾ ਬੰਦਾ ਸੀਗਾ ਉਹਦੇ ਮਾਮੇ ਜਿਹੜੇ ਸੀਗੇ ਬੇਸਿਕਲੀ ਕਾਫੀ ਥੇਂ ਤੇ ਕੰਮ ਕਰਦੇ ਸੀਗੇ ਤੇ ਉਹਨਾਂ ਰੈਫਰੈਂਸ ਦੇ ਕੇ ਜਿਹੜਾ ਹੈ ਅੰਦਰ ਇਹਦੇ ਕੰਮ ਕਰਵਾਇਆ ਸੀਗਾ ਤੋਂ ਸਿਮਿਲਰਲੀ ਜਿਹੜਾ ਇਹ ਬੰਦਾ ਹੈਗਾ ਜਿਹੜਾ ਟੇਲਰ ਫੜਿਆ ਇਹ ਤੋਂ ਪਹਿਲਾਂ ਜਿਹੜਾ ਦੁਕਾਨ ਜਿਹੜੀ ਜਿੱਥੇ ਕੰਮ ਕਰ ਰਿਹਾ ਸੀਗਾ ਉੱਥੇ ਉਹਦਾ ਰਿਸ਼ਤੇਦਾਰ ਜਿਹੜਾ ਹੈਗਾ ਪਹਿਲਾਂ ਕੰਮ ਕਰਦਾ ਸੀਗਾ ਜੋ ਉਤਰਾਖੰਡ ਦਾ ਰਹਿਣ ਵਾਲਾ ਸੀਗਾ ਉਹਨੇ ਰੈਫਰ ਕਰਕੇ ਜਿਹੜਾ ਹੈਗਾ ਰੈਫਰੈਂਸ ਤੇ ਇੱਥੇ ਜਿਹੜੇ ਕੰਮ ਨੂੰ ਸ਼ੁਰੂ ਕਰਾਉਂਦੇ ਸੀ ਤੋ ਬੇਸਿਕਲੀ ਆਪ ਚੱਲ ਗਿਆ ਸੀਗਾ ਮੇਨਲੀ ਜਿਹੜਾ ਹੈਗਾ ਜਿਵੇਂ ਕੋਈ ਰਿਸ਼ਤੇਦਾਰ ਹੈਗਾ ਜਾਂ ਕਿਸੇ ਦੇ ਰੈਫਰੈਂਸ ਤੇ ਬੰਦਾ ਜਿਹੜਾ ਹੈਗਾ ਉਹਨੂੰ ਆਪਣੇ ਕੰਮ ਵਾਸਤੇ ਰੱਖ ਲਿਆ